ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ, ਇੱਕ ਹੋਰ ਮੋਟੀਵੇਸ਼ਨਲ ਐਪੀਸੋਡ ਮੈਂ ਲੈ ਕੇ ਜੁੜਿਆ ਗੁਰਿੰਦਰ। ਤੇ ਅੱਜ ਵੀ ਵਿਸ਼ਾ ਤੁਹਾਡੇ ਪਸੰਦ ਆਉਣ ਵਾਲਾ, ਤੁਹਾਡੇ ਕੰਮ ਆਉਣ ਵਾਲਾ। ਅੱਜ ਦਾ ਵਿਸ਼ਾ ਵਾ ਤਿੰਨ ਤਕਲੀਫਾਂ ਬਾਰੇ ਮੈਂ ਗੱਲ ਕਰਨੀ ਆ ਕਿ ਇਹ ਤਿੰਨ ਤਰ੍ਹਾਂ ਦੀਆਂ ਜਿਹੜੀਆਂ ਨਾ ਮੁਸੀਬਤਾਂ ਤੁਹਾਡੀ ਜ਼ਿੰਦਗੀ 'ਚ ਆਉਣੀਆਂ ਹੀ ਆਉਣੀਆਂ ਨੇ, ਹਮੇਸ਼ਾ ਹਰ ਇਨਸਾਨ ਦੀ ਜ਼ਿੰਦਗੀ 'ਚ ਆਉਣੀਆਂ ਨੇ। ਤੇ ਜਦੋਂ ਵੀ ਇਹ ਆਉਣ ਕਦੇ ਘਬਰਾਇਓ ਨਾ, ਡੋਲਿਓ ਨਾ, ਤੇ ਇਹਨਾਂ ਨੂੰ ਆਪਾਂ ਫੇਸ ਕਰਨਾ ਸਿੱਖੀਏ, ਇਹਨਾਂ ਦਾ ਡਟ ਕੇ ਮੁਕਾਬਲਾ ਕਰਨਾ ਆਪਾਂ ਸਿੱਖਣਾ ਵਾ ਜੀ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਗੱਲ ਕਰਦੇ ਹਾਂ ਜੀ ਕਿਹੜੀਆਂ ਉਹ ਤਿੰਨ ਤਕਲੀਫਾਂ ਨੇ ਜੋ ਹਰ ਇਨਸਾਨ ਦੀ ਜ਼ਿੰਦਗੀ 'ਚ ਆਉਂਦੀਆਂ ਨੇ। ਪਹਿਲੀ ਤਕਲੀਫ ਆ ਜੀ ਤੁਹਾਡੀ ਸਰੀਰਕ ਤਕਲੀਫ, ਤੁਹਾਡੀ ਫਿਜ਼ੀਕਲ ਜਿਹੜੀ ਪ੍ਰੋਬਲਮ ਆ ਕਿਸੇ ਵੀ ਤਰ੍ਹਾਂ ਦੀ। ਤੁਹਾਡੇ ਕੋਈ ਸੱਟ ਲੱਗ ਗਈ, ਕੋਈ ਹਾਦਸਾ ਹੋ ਗਿਆ, ਛੋਟਾ ਹੋ ਗਿਆ, ਵੱਡਾ ਹੋ ਗਿਆ, ਕੋਈ ਬਿਮਾਰੀ ਨੇ ਆ ਕੇ ਤੁਹਾਨੂੰ ਘੇਰ ਲਿਆ, ਛੋਟੀ ਬਿਮਾਰੀ ਲੱਗੀ, ਕੋਈ ਵੱਡੀ ਬਿਮਾਰੀ ਲੱਗੀ। ਇੱਕ ਵਾਰ ਆਪਾਂ ਨੂੰ ਐਂ ਲੱਗਣ ਲੱਗ ਜਾਂਦਾ ਵੀ ਬਸ ਹੁਣ ਤਾਂ ਗਏ ਬਈ। ਕਈ ਬੰਦੇ ਨਾਲ ਹੀ ਢੇਰੀ ਢਾਹ ਲੈਂਦੇ ਆ। ਦਰਦ ਕੋਈ ਉਹਨਾਂ ਨੂੰ ਐਂ ਲੱਗਿਆ ਵੀ ਇਹੋ ਜਿਹਾ ਦਰਦ ਕਿਸੇ ਵੀ ਹਿੱਸੇ ਦੇ ਵਿੱਚ ਹੋ ਗਿਆ ਸਰੀਰ ਦੇ, ਤੇ ਵੀ ਹੁਣ ਬਸ ਆਪਣਾ ਸਮਾਂ ਆ ਗਿਆ। ਇੰਨੀ ਜਲਦੀ ਲੋਕ ਹੌਸਲਾ ਛੱਡ ਦਿੰਦੇ ਨੇ। ਜਿਹੜੇ ਵਿਚਾਰੇ ਬਜ਼ੁਰਗ ਨੇ ਉਹ ਕਈ ਵਾਰ ਕਾਇਮ ਰਹਿ ਜਾਂਦੇ ਨੇ, ਤੇ ਜਿਹੜੇ ਨੌਜਵਾਨ ਹੁੰਦੇ ਆ ਆਪਣੇ ਵਰਗੇ ਉਹ ਕਈ ਵਾਰ ਜਲਦੀ ਘਬਰਾ ਜਾਂਦੇ ਨੇ। ਸੋ ਇਹ ਜਿਹੜਾ ਨਾ ਇੱਕ ਜ਼ਿੰਦਗੀ ਦਾ ਹਿੱਸਾ ਹਰੇਕ ਦੀ ਜ਼ਿੰਦਗੀ 'ਚ ਆਉਣਾ, ਬਿਮਾਰ ਤਾਂ ਸਾਰਿਆਂ ਨੇ ਕਦੇ ਨਾ ਕਦੇ ਹੋਣਾ ਵਾ, ਕੋਈ ਨਾ ਕੋਈ ਬਿਮਾਰੀ ਕਿਸੇ ਵੀ ਤਰ੍ਹਾਂ ਦੀ ਸਾਨੂੰ ਲੱਗਣੀ ਲੱਗਣੀ ਆ। ਉਦੋਂ ਕਦੇ ਵੀ ਨੈਗੇਟਿਵ ਨਾ ਹੋਇਆ ਕਰੋ ਵੀ ਮੈਂ ਤਾਂ ਕਦੇ ਠੀਕ ਹੀ ਨਹੀਂ ਹੋਣਾ ਯਾਰ, ਬਸ ਹੁਣ ਇੱਦਾਂ ਹੀ ਲੰਘੂਗੀ ਸਾਰੀ ਜ਼ਿੰਦਗੀ। ਅੱਧੀ ਬਿਮਾਰੀ ਆਪਾਂ ਨੂੰ ਐਂ ਲੱਗ ਜਾਂਦੀ ਆ, ਅੱਧੀ ਬਿਮਾਰੀ ਆਪਣੀ ਤਾਂ ਨਹੀਂ ਠੀਕ ਹੁੰਦੀ ਜਦੋਂ ਆਪਾਂ ਇਹੋ ਜਿਹੀਆਂ ਗੱਲਾਂ ਕਰਨ ਲੱਗ ਜਾਂਦੇ ਹਾਂ। ਸੋ ਕੋਈ ਗੱਲ ਨਹੀਂ, ਇਹ ਜੇ ਸਰੀਰ ਆ ਇਹਨੇ ਜੇ ਚੱਲਣਾ ਵਾ ਸਹੀ ਤਾਂ ਖਰਾਬ ਵੀ ਹੋਣਾ। ਜਿੱਦਾਂ ਹੁਣ ਮਸ਼ੀਨਰੀ ਆ ਕੋਈ ਵੀ ਬੰਦੇ ਦੀ ਬਣਾਈ ਹੋਈ, ਉਹ ਵੀ ਤਾਂ ਕਦੇ ਸਹੀ ਚੱਲੀ ਜਾਂਦੀ ਆ, ਕਦੇ ਖਰਾਬ ਹੋ ਜਾਂਦੀ ਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਉਹ ਕਦੇ ਠੀਕ ਹੀ ਨਹੀਂ ਹੋਣੀ। ਸੋ ਐਵੇਂ ਹੌਸਲੇ ਇਹ ਹਾਲਾਤ ਦੇ ਵਿੱਚ ਕਦੇ ਨਹੀਂ ਢਾਉਣੇ। ਕਿਸੇ ਤਰ੍ਹਾਂ ਦਾ ਤੁਹਾਨੂੰ ਦਰਦ, ਕੋਈ ਸੱਟ ਲੱਗ ਗਈ ਤਾਂ ਤੁਹਾਨੂੰ ਉਹਨੂੰ ਲੈ ਕੇ ਇੱਕ ਵੈਸੇ ਡਰ ਪੈ ਗਿਆ ਵੀ ਹਾਏ ਪਤਾ ਨਹੀਂ ਇਹ ਮੇਰੀ ਸਾਰੀ ਉਮਰ ਇੱਦਾਂ ਹੀ ਲੰਘ ਜੂਗੀ, ਹੁਣ ਸਾਰੀ ਉਮਰ 'ਤੇ ਅਸਰ ਨਾ ਪਾ ਦੇਵੇ ਇਹ ਸੱਟ। ਕੋਈ ਗੱਲ ਨਹੀਂ, ਹੌਸਲਾ ਰੱਖੋ, ਚੜ੍ਹਦੀ ਕਲਾ ਦੇ ਵਿੱਚ ਰਹੋ, ਸਭ ਕੁਝ ਠੀਕ ਹੋ ਜਾਊਗਾ। ਦੂਜੀ ਤਕਲੀਫ ਜ਼ਰੂਰ ਆਊਗੀ ਜੀ ਤੁਹਾਨੂੰ, ਜਜ਼ਬਾਤੀ ਤਕਲੀਫ, ਇਮੋਸ਼ਨਲ ਜਿਹੜੀ ਸਮੱਸਿਆ, ਤੁਹਾਨੂੰ ਕਿਸੇ ਨੇ ਇਮੋਸ਼ਨਲੀ ਤੌਰ 'ਤੇ ਤੁਹਾਨੂੰ ਹਰਟ ਕਰਤਾ, ਤੁਹਾਨੂੰ ਦੁਖੀ ਕਰਤਾ, ਜਿਹਦੀਆਂ ਆਪਾਂ ਅਕਸਰ ਗੱਲਾਂ ਕਰਦੇ ਹਾਂ ਕਿ ਕਿਸੇ ਨੇ ਆ ਕੇ ਤੁਹਾਡਾ ਦਿਲ ਤੋੜਤਾ, ਕਿਸੇ ਨੇ ਆ ਕੇ ਤੁਹਾਨੂੰ ਧੋਖਾ ਦੇਤਾ, ਕਿਸੇ ਨੇ ਆ ਕੇ ਤੁਹਾਡੇ ਨਾਲ ਮਾੜੀ ਕਰਤੀ, ਤੇ ਉਦੋਂ ਸਾਡਾ ਦਿਲ ਦੁਖਦਾ, ਦਿਲ ਟੁੱਟਦਾ ਵਾ, ਤੜਪ ਉੱਠਦੇ ਹਾਂ ਅਸੀਂ। ਉਹ ਹਾਲਾਤ ਦੇ ਵਿੱਚੋਂ ਲੰਘਣਾ ਵੀ ਕਈ ਵਾਰ ਬਹੁਤ ਮੁਸ਼ਕਲ ਲੱਗਦਾ, ਪਰ ਇੱਕ ਚੀਜ਼ ਪੱਲੇ ਬੰਨ੍ਹ ਕੇ ਰੱਖਿਓ ਹਮੇਸ਼ਾ, ਸਬਰ, ਤੇ ਸਬਰ ਦੇ ਨਾਲ ਉਹ ਪਰਮਾਤਮਾ 'ਤੇ ਯਕੀਨ। ਕਈ ਵਾਰ ਇਹੋ ਜਿਹੇ ਦੁੱਖ ਆ ਜਾਂਦੇ ਨੇ, ਉਦੋਂ ਵੀ ਆਪਾਂ ਨੂੰ ਲੱਗਣ ਲੱਗ ਜਾਂਦਾ ਵੀ ਹੁਣ ਜ਼ਿੰਦਗੀ ਪਹਿਲਾਂ ਵਾਂਗੂ ਕਦੇ ਨਹੀਂ ਹੋਣੀ, ਵੀ ਹੁਣ ਬਸ ਖਤਮ ਹੋ ਗਿਆ ਸਾਰਾ ਕੁਝ, ਟਾਈਮ ਪਾਸ ਆ। ਆਪਾਂ ਕਹਿ ਦਿੰਦੇ ਹਾਂ ਨਾ ਕਈ ਵਾਰੀ ਬਸ ਜ਼ਿੰਦਗੀ ਯਾਰ ਹੁਣ ਤਾਂ ਕੱਢ ਰਹੇ ਹਾਂ, ਜਿਉਂ ਨਹੀਂ ਰਹੇ। ਕਿਉਂ?
ਆਪਾਂ ਜ਼ਿੰਦਗੀ ਜਿਉਣੀ ਕਿਉਂ ਛੱਡੀਏ? ਕੋਈ ਆ ਕੇ ਤੁਹਾਨੂੰ ਜੇ ਖਰਾਬ ਕਰਕੇ ਗਿਆ ਵਾ, ਕੋਈ ਆ ਕੇ ਤੁਹਾਡੇ ਨਾਲ ਮਾੜੀ ਕਰਕੇ ਗਿਆ ਵਾ, ਤੁਹਾਡਾ ਤਾਂ ਕੋਈ ਕਸੂਰ ਨਹੀਂ ਸੀ ਨਾ, ਤੁਸੀਂ ਕਿਉਂ ਰਿਗਰੈਟ ਕਰਦੇ ਹੋ? ਤੁਸੀਂ ਆਪਣੀ ਜ਼ਿੰਦਗੀ ਜਿਉਣਾ ਕਿਉਂ ਛੱਡਦੇ ਹੋ? ਅਗਲਾ ਭੁਗਤੇ ਨਾ ਜਿਹਨੇ ਮਾੜੀ ਕੀਤੀ ਆ, ਪਛਤਾਵਾ ਉਹ ਕਰੇ, ਸਾਰੀ ਉਮਰ ਉਹ ਝੂਰੇ, ਤੁਸੀਂ ਕਿਉਂ ਝੂਰਦੇ ਹੋ? ਤੁਸੀਂ ਇਹ ਹਮੇਸ਼ਾ ਆਪਣੇ ਦਿਲ 'ਚ ਖਿਆਲ ਲੈ ਕੇ ਆਇਆ ਕਰੋ ਕਿ ਚੰਗਾ ਹੋਇਆ ਖਹਿੜਾ ਛੁੱਟ ਗਿਆ, ਮਾੜਾ ਇਨਸਾਨ ਸੀ, ਜ਼ਿੰਦਗੀ 'ਚ ਗਿਆ ਹੀ ਚੰਗਾ। ਇਹ ਪੋਜ਼ੀਟਿਵਿਟੀ ਆਪਾਂ ਨੂੰ ਕਿਉਂ ਨਹੀਂ ਆਉਂਦੀ? ਸੋ ਇਹੋ ਜਿਹੇ ਹਾਲਾਤ ਦੇ ਵਿੱਚ ਵੀ ਕਾਇਮ ਰਹਿਣਾ ਵਾ। ਜਜ਼ਬਾਤੀ ਜਿਹੜੀਆਂ ਚੋਟਾਂ ਨੇ ਉਹ ਵੀ ਟੈਂਪਰੇਰੀ ਨੇ, ਤੁਹਾਨੂੰ ਕੁਝ ਦੇਰ ਲਈ ਸੁੱਟਣ ਦੀ ਕੋਸ਼ਿਸ਼ ਜ਼ਰੂਰ ਕਰਨਗੀਆਂ, ਪਰ ਗਿਰਨਾ ਨਹੀਂ ਹੈਗਾ, ਤਗੜੇ ਹੋ ਕੇ ਰਹਿਣਾ ਵਾ। ਤੀਜੀ ਤਕਲੀਫ ਕਈ ਵਾਰ ਆ ਜਾਂਦੀ ਆ ਜੀ ਆਪਣੇ ਉੱਤੇ, ਮਾਨਸਿਕ ਤਕਲੀਫ। ਮਾਨਸਿਕ ਤਕਲੀਫ ਕਦੋਂ ਹੁੰਦੀ ਆ? ਜਦੋਂ ਆਪਾਂ ਕੋਈ ਨੁਕਸਾਨ ਦਾ ਸਾਹਮਣਾ ਕਰਦੇ ਹਾਂ, ਪੈਸੇ ਦਾ ਨੁਕਸਾਨ ਹੋ ਗਿਆ ਸਾਨੂੰ, ਜਾਂ ਕੋਈ ਹੋਰ ਕਿਸੇ ਵੀ ਤਰ੍ਹਾਂ ਦੇ ਨਾਲ ਸਾਨੂੰ ਘਾਟਾ ਪੈ ਗਿਆ ਅਤੇ ਆਪਾਂ ਨੂੰ ਨੌਕਰੀ ਨਹੀਂ ਮਿਲੀ, ਅਸੀਂ ਕੋਈ ਮਾੜੇ ਸਮੇਂ ਦੇ ਵਿੱਚੋਂ ਲੰਘ ਰਹੇ ਹਾਂ, ਉਸ ਦੌਰ ਦੇ ਵਿੱਚੋਂ ਲੰਘ ਰਹੇ ਹਾਂ। ਸਾਰਾ ਕੁਝ ਤਾਂ ਹੈਗਾ ਤੁਹਾਡੇ ਕੋਲ, ਤੁਹਾਡਾ ਪਰਿਵਾਰ ਆ, ਸਿਹਤ ਤੁਹਾਡੀ ਚੰਗੀ ਆ, ਪਰ ਪੈਸਾ ਨਹੀਂ ਆ ਰਿਹਾ, ਰੁਜ਼ਗਾਰ ਨਹੀਂ ਮਿਲ ਰਿਹਾ, ਇਹ ਵੀ ਇੱਕ ਬਹੁਤ ਵੱਡੀ ਸਮੱਸਿਆ। ਪਰ ਇੱਥੇ ਸਭ ਤੋਂ ਵੱਡੀ ਪੋਜ਼ੀਟਿਵਿਟੀ ਕਿਹੜੀ ਜੇ ਮੈਂ ਬੋਲੀ, ਜਿਹੜੀ ਮੈਂ ਬੋਲੀ ਆ ਹੁਣੇ ਹੀ, ਕਿ ਤੁਹਾਡੇ ਕੋਲ ਚੰਗੀ ਸਿਹਤ ਆ ਜੀ, ਤੁਹਾਡਾ ਪਰਿਵਾਰ ਤੁਹਾਡੇ ਨਾਲ ਆ, ਤਾਂ ਦੁਨੀਆ ਜਿੱਤ ਲਓਗੇ ਤੁਸੀਂ, ਕੋਈ ਗੱਲ ਨਹੀਂ। ਸਮਾਂ ਚੰਗਾ ਮਾੜਾ ਹਰੇਕ 'ਤੇ ਆਉਂਦਾ ਵਾ। ਇਹ ਵੀ ਨਾ ਕਦੇ ਸੋਚਿਆ ਕਰੋ ਹਾਏ ਮੈਂ ਇੰਨਾ ਪੜ੍ਹ ਲਿਖ ਲਿਆ, ਮੇਰਾ ਕੁਝ ਨਹੀਂ ਬਣਿਆ, ਜਾਂ ਕਈ ਵਾਰ ਆਪਾਂ ਕੋਈ ਕੰਮ ਕਰ ਲੈਂਦੇ ਹਾਂ, ਉਹਦੇ 'ਚ ਘਾਟਾ ਪੈ ਜਾਂਦਾ, ਕੰਮ ਨਹੀਂ ਚੱਲਦਾ, ਫਿਰ ਕੀ ਹੋ ਗਿਆ। ਬਹੁਤ ਲੰਮੀ ਜ਼ਿੰਦਗੀ ਆ। ਕਹਿੰਦੇ ਹੁੰਦੇ ਆ ਕਿ ਇਹਦੇ ਵਿੱਚ ਜੇ 2-3 ਸਾਲ 5 ਸਾਲ ਇੱਧਰ ਉੱਧਰ ਹੋ ਵੀ ਗਏ, ਤੁਸੀਂ ਆਪਣੀ ਜ਼ਿੰਦਗੀ ਨਾਲ ਤਜਰਬੇ ਕਰ ਲਏ, ਘਾਟੇ ਖਾ ਲਏ, ਕੁਝ ਸਿੱਖਣ ਨੂੰ ਮਿਲਿਆ ਨਾ, ਅੱਗੇ ਤੋਂ ਤੁਸੀਂ ਅਲਰਟ ਹੋ ਗਏ, ਅੱਗੇ ਤੋਂ ਉਹ ਗਲਤੀ ਨਹੀਂ ਦੁਹਰਾਓਗੇ, ਇਹ ਕਿੱਡੀ ਵੱਡੀ ਪੋਜ਼ੀਟਿਵਿਟੀ ਆ। ਸੋ ਕੋਸ਼ਿਸ਼ ਕਰਦੇ ਰਹੋ ਅਤੇ ਕਦੇ ਨਾ ਕਦੇ ਤੁਸੀਂ ਕਾਮਯਾਬ ਜ਼ਰੂਰ ਹੋਵੋਗੇ। ਇਹ ਜਿਹੜੀ ਮਾਨਸਿਕ ਸਥਿਤੀ ਜਦੋਂ ਡੋਲਦੀ ਆ, ਉਦੋਂ ਵੀ ਸੇਮ ਗੱਲ ਆ ਜੀ, ਭਰੋਸਾ ਪਰਮਾਤਮਾ 'ਤੇ ਰੱਖੋ ਅਤੇ ਮਿਹਨਤ ਦਾ ਪੱਲਾ ਕਦੇ ਨਾ ਛੱਡੋ। ਜਦੋਂ ਤੁਸੀਂ ਮਿਹਨਤ ਕਰੋਗੇ, ਰਿਜ਼ਲਟ ਭਾਵੇਂ ਲੇਟ ਵੀ ਆ ਜਾਣ, ਤੁਹਾਨੂੰ ਇੱਕ ਜਿਹੜੀ ਇਨਰ ਸੈਟਿਸਫੈਕਸ਼ਨ ਮਿਲਣੀ ਆ, ਉਹ ਤੁਹਾਡਾ ਜਿਹੜਾ ਇਹ ਜਿਹੜੀ ਮੈਂਟਲ ਹੈਲਥ ਆ ਉਹ ਸਮੇਂ ਉਹ ਜ਼ਰੂਰ ਚੰਗੀ ਰਹੂਗੀ, ਤੁਸੀਂ ਉਹਨੂੰ ਸਟੇਬਲ ਕਰ ਲਓਗੇ, ਸਾਂਭ ਲਓਗੇ ਜੀ। ਸੋ ਬਹੁਤ ਬਹੁਤ ਧੰਨਵਾਦ। ਮੈਂ ਉਮੀਦ ਕਰਦਾ ਤੁਹਾਨੂੰ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ, ਜ਼ਰੂਰ ਮੋਟੀਵੇਸ਼ਨ ਮਿਲੀ ਹੋਊਗੀ ਜੀ, ਅਤੇ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਵਿਸ਼ਾ ਲੈ ਕੇ ਬਹੁਤ ਜਲਦੀ ਹਾਜ਼ਰ ਹੋਊਂਗਾ।